ਇਹ ਜ਼ਰੂਰੀ ਹੈ ਕਿ ਫੇਰ ਬਦਲ ਹੋਣੇ ਚਾਹੀਦੇ ਆ, ਚੇਂਜਸ ਆ ਜਿਹੜੀਆਂ ਬਹੁਤ ਚੀਜ਼ਾਂ ਨਵੀਆਂ ਲਿਆਉਂਦੀਆਂ। ਰੋਪੜ ਸਾਹਿਬ ਰੋਪੜ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਪਰਫਾਰਮੈਂਸ ਚੰਗੀ ਨਹੀਂ, ਇਸ ਕਰਕੇ ਬਾਹਰ ਕੱਢਿਆ ਹੋਊਗਾ। ਰੋਪੜ ਸਾਹਿਬ, ਇਹ ਚੰਗੀ ਗੱਲ ਹੈ ਨਾ ਰੋਪੜ ਸਾਹਿਬ ਕਿ ਇੱਕ ਬੰਦਾ ਪੰਜ ਸਾਲ ਉੱਥੇ ਟਿਕਿਆ ਨਹੀਂ ਰਹਿ ਸਕਦਾਗਾ? ਜਿਹੜਾ ਕੰਮ ਕਰੂਗਾ ਉਹ ਟਿਕੂਗਾ, ਨਹੀਂ ਤਾਂ ਬਾਹਰ ਦੀ ਹਵਾ ਖਾਊਗਾ। ਇਹ ਸਚਿਨ ਤੇਂਦੁਲਕਰ ਦੇ ਮਾਮਲੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ। ਸਚਿਨ ਤੇਂਦੁਲਕਰ ਨੇ ਜਦੋਂ ਪਰਫਾਰਮੈਂਸ ਦਿੱਤੀ, ਲੋਕਾਂ ਨੇ ਸਿਰ ਤੇ ਚੱਕਿਆ ਸਰ। ਸਰਦਾਰ ਸਿੰਘ ਨੇ ਪਰਫਾਰਮੈਂਸ ਦਿੱਤੀ, ਸਿਰ ਤੇ ਚੱਕਿਆ ਸਰ। ਕਿਸੇ ਦਿਨ ਬੈਟ ਉਹਨਾਂ ਨੂੰ ਵੀ ਟੰਗਣਾ ਪੈਂਦਾ ਸਰ, ਹਾਕੀ ਉਹਨਾਂ ਨੂੰ ਵੀ ਟੰਗਣੀ ਪੈਂਦੀ ਰੋਪੜ ਸਾਹਿਬ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੈਨੂੰ ਕਿਉਂ ਬੁਰੀ ਲੱਗੂਗੀ ਜੀ? ਤੁਹਾਡੀ ਗੱਲ ਜਦੋਂ ਠੀਕ ਹੈ ਤੇ ਮੈਂ ਉਹਨੂੰ ਕਿਉਂ ਬੁਰਾ ਕਹੂੰਗਾ?
ਹੂੰ
ਪਰ ਗੱਲ ਜਿਹੜੀ ਇੱਕ ਗੱਲ ਹੈ ਨਾ, ਜਦੋਂ ਗੱਲਾਂ ਆਪਾ ਵਿਰੋਧੀ ਹੁੰਦੀਆਂ ਉਹ ਫਿਰ ਜ਼ਰੂਰ ਉਹਨਾਂ ਗੱਲਾਂ ਦੀ ਤਕਲੀਫ ਹੁੰਦੀ ਹੈ। ਹੁਣ ਦੇਖੋ, ਸੰਘੇੜਾ ਸਾਹਿਬ ਨੇ ਗੱਲ ਬਹੁਤ ਵਧੀਆ ਕੀਤੀ ਵੀ ਪਰਫਾਰਮੈਂਸ ਬੇਸ ਹੈ, ਪਰ ਜੇ ਹੁਣ ਤੁਸੀਂ ਪਰਫਾਰਮੈਂਸ ਬੇਸ ਨੂੰ ਦੇਖੇ, ਆਪਾਂ ਪਹਿਲਾਂ ਰੈਵਨਿਊ ਮਿਨਿਸਟਰ ਦੀ ਗੱਲ ਕਰ ਲੈਂਦੇ ਹਾਂ। ਰੈਵਨਿਊ ਮਿਨਿਸਟਰ ਸਾਹਿਬ ਬੜੀਆਂ ਵੱਡੀਆਂ ਗੱਲਾਂ ਕਰਦੇ ਸੀ, ਮੈਂ ਰੈਵਨਿਊ ਵਧਾਤਾ ਜੀ, ਮੈਂ ਇੰਨੇ ਪਰਸੈਂਟ ਵਧਾਤਾ, ਤੇ ਪਰ ਤਿੰਨ ਵਾਰੀ ਸਰਕਲ, ਚਾਰ ਵਾਰ ਰੇਟ ਵਧਾ ਕੇ ਰੈਵਨਿਊ ਜਿਹੜਾ ਹੈਗਾ ਇਹ ਬਣਾਉਂਦੇ ਰਹੇ ਹੈ। ਔਰ ਸਭ ਤੋਂ ਵੱਡਾ ਸਕੈਂਡਲ ਰੈਵਨਿਊ ਦੇ ਵਿੱਚ ਹੋਇਆ। ਜੇ ਪਿਛਲੇ ਤੁਸੀਂ ਢਾਈ ਸਾਲਾਂ ਦੀਆਂ ਰਜਿਸਟਰੀਆਂ ਦੀ ਆਡਿਟ ਕਰਾਉਣ ਕਰਾਉਣ ਕਰਾਓਗੇ ਨਾ, ਜੋ ਕਿ ਆਡਿਟ ਆਡਿਟ ਸ਼ਬਦ ਆਮ ਆਦਮੀ ਪਾਰਟੀ ਜਦੋਂ ਪੈਦਾ ਹੋਈ ਹੈ ਸ਼ਬਦ ਬਹੁਤ ਵਰਤਦੀ ਹੁੰਦੀ ਸੀ, ਪਰ ਉਹ ਹੁਣ ਉਹ ਸ਼ਾਇਦ ਉਹ ਨਹੀਂ ਵਰਤਦੇ। ਤੁਸੀਂ ਢਾਈ ਸਾਲਾਂ ਦੀ ਰਜਿਸਟਰੀਆਂ ਦੀ ਆਡਿਟ ਕਰਾ ਲਓ, ਤੁਹਾਨੂੰ ਨੱਬੇ ਪਰਸੈਂਟ ਰਜਿਸਟਰੀਆਂ ਵਿਦਆਊਟ ਐਨਓਸੀ ਮਿਲਣਗੀਆਂ, ਔਰ ਉਹਦੇ ਵਿੱਚ ਜਿੱਡੀ ਵੱਡੀ ਕਰਪਸ਼ਨ ਇਨਵੋਲਵ ਹੋਈ ਹੈ, ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ, ਕਿਸੇ ਤੋਂ ਵੀ ਕਿਸੇ ਵੇਲੇ ਵੀ ਇਹਦੀ ਇਨਕੁਆਇਰੀ ਹੋਵੇ ਤਾਂ ਤੁਹਾਨੂੰ ਨੱਬੇ ਪਰਸੈਂਟ ਰਜਿਸਟਰੀਆਂ ਵਿਦਆਊਟ ਐਨਓਸੀ ਨਿਕਲਣਗੀਆਂ। ਲੁਧਿਆਣੇ ਦੇ ਵਿੱਚ ਜਦੋਂ ਤਹਿਸੀਲਦਾਰ ਫੜੇ ਗਏ ਸੀ ਨਾ ਐਨਓਸੀ ਰਜਿਸਟਰੀਆਂ ਕਰਦੇ, ਜਦੋਂ ਉਹਨਾਂ ਨੇ ਹੜਤਾਲ ਕਰਦੇ ਸੀ ਤਾਂ ਕਰ ਗੋਡੇ ਝੁਕਾ ਕੇ ਇਹਨਾਂ ਨੇ ਉਹਨਾਂ ਤੇ ਐਕਸ਼ਨ ਨਹੀਂ ਸੀ ਲਿਆ। ਔਰ ਅਗਲੀ ਗੱਲ, ਜੇ ਆਪਾਂ ਪਰਫਾਰਮੈਂਸ ਦੀ ਗੱਲ ਕਰੀਏ, ਇਹਨਾਂ ਨੇ ਬੜਾ ਵੱਡਾ ਇੱਕ ਨਾਰਾ ਦਿੱਤਾ ਸੀ ਵੀ ਰੇਤੇ ਚੋਂ ਅਸੀਂ ਇੰਨੇ ਪੈਸੇ ਲੈਵਾਂਗੇ। ਜੋੜੇ ਮਾਜਰੇ ਸਾਹਿਬ ਦਾ ਜਾਣਾ ਇਹ ਗੱਲ ਦਾ ਸੰਕੇਤ ਹੈ ਵੀ ਇਹਦਾ ਮਤਲਬ ਢਾਈ ਸਾਲਾਂ ਦੇ ਵਿੱਚ ਚਾਰ ਜਿਹੜੇ ਹੈਗੇ ਮਾਈਨਿੰਗ ਮੰਤਰੀ ਵਰਤ ਗਏ, ਚਾਰ ਬੰਦੇ ਫੇਲ ਹੋਏ ਹੈ, ਪਰ ਗਾਜ ਕੱਲੇ ਜੋੜੇ ਮਾਜਰਾ ਸਾਹਿਬ ਤੇ ਗਿਰੀ ਹੈ, ਤਿੰਨ ਜਿਹੜੇ ਨੇ ਉਹ ਪਹਿਲਾਂ ਉਹਨਾਂ ਦੇ ਮਹਿਕਮੇ ਬਦਲੇ ਗਏ ਨੇ। ਔਰ ਅਗਲੀ ਗੱਲ, ਜੇਲ੍ਹ ਮਹਿਕਮਾ ਮੁੱਖ ਮੰਤਰੀ ਸਾਹਿਬ ਕੋਲੇ ਹੁੰਦਾ ਸੀ, ਔਰ ਜੇਲ੍ਹਾਂ ਦੇ ਵਿੱਚੋਂ ਹੋਮ ਡਿਪਾਰਟਮੈਂਟ ਥਾਣਿਆਂ ਦੇ ਵਿੱਚੋਂ ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਇੰਟਰਵਿਊਆਂ ਕਰਦੇ ਰਹੇ ਨੇ। ਜੇਲ੍ਹ ਮਹਿਕਮਾ ਅੱਜ ਜੇਲ੍ਹ ਮਹਿਕਮੇ ਬਾਰੇ ਤਾਂ ਆਪਣਾ ਫੇਲਰ ਮੰਨ ਲਿਆ ਮੁੱਖ ਮੰਤਰੀ ਸਾਹਿਬ ਨੇ, ਪਰ ਹੋਮ ਦਾ ਉਹਨਾਂ ਨੇ ਨਹੀਂ ਮੰਨਿਆ, ਉਹਨਾਂ ਨੂੰ ਉਹ ਵੀ ਮੰਨ ਲੈਣਾ ਚਾਹੀਦਾ ਸੀ। ਔਰ ਅਗਲੀ ਗੱਲ, ਇੱਕ ਗੱਲ ਇਹ ਹੁੰਦੀ ਹੈ ਵੀ ਇੱਕ ਪਰਫਾਰਮੈਂਸ ਦੀ ਤੁਸੀਂ ਗੱਲ ਕਰਤੀ, ਪਰ ਜਿੱਥੇ ਪਰਫਾਰਮੈਂਸ ਦੇ ਨਾਲ ਨਾਲ ਅਸੀਂ ਜਿਹੜੇ ਨਿਰੰਤਰ ਨਾਲ ਰੱਖੇ ਨੇ ਔਰ ਜਿਨ੍ਹਾਂ ਤੋਂ ਕੋਈ ਬਹੁਤ ਵੱਡੇ ਇਹਨਾਂ ਨੇ ਸਲੋਗਨ ਦਿੱਤੇ ਸੀ, ਮੈਂ ਗੱਲ ਕਰੂੰਗਾ ਬਿਜਲੀ ਮਹਿਕਮੇ ਦੀ। ਬਿਜਲੀ ਮਹਿਕਮੇ ਦੇ ਵਿੱਚ ਇਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਹੁੰਦੇ ਸੀ ਬੜੀ ਵੱਡੀ ਵੀ ਦੇਖੋ ਜੀ ਇਹ ਪੀਪੀਏ ਇਹ ਜਿਹੜੇ ਰੱਦ ਹੋਣੇ ਚਾਹੀਦੇ ਨੇ, ਔਰ ਜਿਹੜੇ ਪੀਪੀਏ ਔਰ ਉਹਦੇ ਵਿੱਚ ਅਮਨ ਅਰੋੜਾ ਜੀ ਤਾਂ ਕਹਿੰਦੇ ਹੁੰਦੇ ਸੀ ਮੇਰੇ ਕੋਲੇ ਦੋ ਮਿੰਟ ਦਾ ਕੰਮ ਹੈ, ਮੇਰੀ ਜੇਬ ਦੇ ਵਿੱਚ ਬਿੱਲ ਹੈ, ਮੇਰਾ ਬਿੱਲ ਸਰਕਾਰ ਨਹੀਂ ਮੰਨਦੀ।
ਕਾਂਗਰਸ ਦੀ ਸਰਕਾਰ ਜਿਹੜਾ ਮੇਰਾ ਪ੍ਰਾਈਵੇਟ ਬਿੱਲ ਦਿੱਤਾ, ਤਾਂ ਉਹ ਜਿਹੜੇ ਹੈਗੇ ਪੀਪੀਏ ਖਾਰਜ ਇੱਕ ਮਿੰਟ ਚ ਹੋ ਜਾਣਗੇ। ਉਹ ਢਾਈ ਸਾਲ ਹੋ ਗਏ, ਉਹਨਾਂ ਵੱਲ ਗੱਲ ਨਹੀਂ, ਪਰ ਇਹਨਾਂ ਨੇ ਬਿਜਲੀ ਮੰਤਰੀ ਨੂੰ ਰੱਖਿਆ, ਇਹਦਾ ਮਤਲਬ ਇਹ ਪੀਪੀਏ ਨੂੰ ਵੀ ਨਿਰੰਤਰਤਾ ਉਹਦੇ ਵਿੱਚ ਰੱਖਣਗੇ। ਕਿਉਂਕਿ ਅੱਜ ਤੁਸੀਂ ਹੁਣੇ ਤਾਜ਼ਾ ਤਾਜ਼ਾ ਚੌਦਾਂ ਸੌ ਕਰੋੜ ਰੁਪਏ ਦਾ ਜਿਹੜਾ ਬੋਝ ਹੈ ਸੱਤ ਕਿਲੋਵਾਟ ਵਾਲਾ, ਸੱਤ ਕਿਲੋਵਾਟ ਕੋਈ ਵੱਡਾ ਕੰਜ਼ਿਊਮਰ ਨਹੀਂ ਹੁੰਦਾ, ਸੱਤ ਕਿਲੋਵਾਟ ਵਾਲਾ ਕੰਜ਼ਿਊਮਰ ਉਹ ਹੈਗਾ ਜਿਹਦੇ ਘਰ 'ਚ ਇੱਕ ਏਸੀ ਲੱਗਿਆ ਹੋਊ, ਇੱਕ ਗੀਜ਼ਰ ਲੱਗਿਆ ਹੋਊਗਾ, ਬਾਕੀ ਅੱਠ ਦਸ ਲਾਈਟਾਂ ਹੋਣਗੀਆਂ, ਉਹ ਸੱਤ ਕਿਲੋਵਾਟ ਲੋਡ ਹੁੰਦਾ। ਔਰ ਉਸ ਬੰਦੇ ਤੇ ਤੁਸੀਂ ਚੌਦਾਂ ਸੌ ਕਰੋੜ ਰੁਪਏ ਦਾ ਉਹਨਾਂ ਕੰਜ਼ਿਊਮਰ ਦੇ ਉੱਤੇ ਸਾਲ ਦਾ ਜਿਹੜਾ ਬੋਝ ਪਾਇਆ, ਉਹ ਇਹਦਾ ਉਹਨੂੰ ਨਿਰੰਤਰ ਰੱਖਿਆ, that means ਉਹਨੂੰ ਅਸੀਂ ਸਹੀ ਮੰਨਦੇ।
ਰੋਪੜ ਸਾਹਿਬ, ਰੋਪੜ ਸਾਹਿਬ, ਰੋਪੜ ਸਾਹਿਬ, ਤੁਹਾਡੇ ਕੋਲ ਤੁਹਾਡੇ ਕੋਲ ਡਾਟਾ ਤੁਹਾਡੇ ਕੋਲ ਡਾਟਾ ਬਹੁਤ ਹੈਗਾ ਰੋਪੜ ਸਾਹਿਬ, ਮੈਂ ਤਾਂ ਰੋਕਣਾ ਨਹੀਂ ਚਾਹੁੰਦਾ ਰੋਪੜ ਸਾਹਿਬ। ਮੈਂ ਇੱਕ ਚੀਜ਼ ਜਾਣਨਾ ਚਾਹੁੰਦਾ ਰੋਪੜ ਸਾਹਿਬ, ਰੋਪੜ ਸਾਹਿਬ ਤੁਸੀਂ ਇਹਨਾਂ ਸਾਰਿਆਂ ਦੀ ਲਿਸਟ ਕੱਢੀ ਵੀ ਹੈ, ਤੁਸੀਂ ਇਹਨਾਂ ਚਾਰਾਂ ਚੋਂ ਕਿਸੇ ਨੂੰ ਕਰਪਟ ਮੰਨਦੇ ਪਏ ਹੋ?
ਮੈਂ ਤੁਹਾਨੂੰ ਪਹਿਲਾਂ ਕਹਿੰਦਾ ਇਨਕੁਆਇਰੀ ਕਰਾਓ ਤੁਸੀਂ, ਸਭ ਤੋਂ ਪਹਿਲਾਂ ਤਾਂ ਰੈਵਨਿਊ ਚ ਨਿਕਲੂਗੀ, ਮਾਈਨਿੰਗ ਚੋਂ, ਮਾਈਨਿੰਗ ਤਾਂ ਸ਼ਰੇਆਮ ਧੜੱਲੇ ਨਾਲ ਹੋ ਰਹੀ ਹੈ।
ਚਲੋ ਰੋਪੜ ਸਾਹਿਬ, ਰੋਪੜ ਸਾਹਿਬ, ਰੋਪੜ ਸਾਹਿਬ, ਮੈਂ ਮੈਂ ਸਵਾਲ ਲੈ ਲੂੰਗਾ ਤੁਹਾਡਾ ਰੋਪੜ ਸਾਹਿਬ।
ਜਿਹੜਾ
ਰੋਪੜ ਸਾਹਿਬ, ਤੁਹਾਡੇ ਬਾਰੇ ਸਵਾਲ ਚੁੱਕਿਆ ਜਾਊਗਾ ਕਿ ਉਹ ਪਾਰਟੀ ਗੱਲ ਕਰਦੀ ਪਈ ਹੈ ਜਿਨ੍ਹਾਂ ਦੇ ਆਪਦੇ ਮੰਤਰੀ ਰਹੇ ਕਰਪਸ਼ਨ ਦੇ ਚਾਰਜਸ ਚੱਲਦੇ ਪਏ ਆ ਸਰ, ਤੁਹਾਡੇ ਤੇ ਇਹ ਸਵਾਲ ਚੁੱਕਿਆ ਜਾਊਗਾ, ਸੰਘੇੜਾ ਸਾਹਿਬ ਪੁੱਛ ਲੈਣਗੇ।
ਚੱਲਦੇ ਆ ਨਾ, ਚੱਲਦੇ ਆ ਨਾ, ਜਿੱਦੇ ਜਿੱਦੇ ਜਦੇ ਕਨਵਿਕਟ ਹੋ ਜਾਣਗੇ ਉਹਦੇ ਵੀ ਮੰਨ ਲਵਾਂਗੇ।
ਹਾਂ
ਔਰ ਜੇ ਤੁਸੀਂ ਫਿਲਮ ਸੀ ਗਰਾਊਂਡ ਤੇ ਇੱਕ ਕਿਸੇ ਬੰਦੇ ਤੇ ਚਾਰजेस ਤਾਂ ਲਾਓਗੇ ਦੋ ਹਜ਼ਾਰ ਕਰੋੜ ਦੇ ਪਬਲਿਕਲੀ, ਉਹਦਾ ਤੁਸੀਂ ਚਲਾਨ ਚ ਪਾਉਂਦੇ ਹੋ ਡੇਢ ਲੱਖ ਰੁਪਈਆ, ਉਹਨੂੰ ਤੁਸੀਂ ਕੀ ਗਿਣਦੇ ਹੋ ਜੀ ਫਿਰ ਪੇਪੀ ਜੀ?
ਹਾਂ, ਚਲੋ ਇੱਕ ਮਿੰਟ ਰੁਕ ਜਾਓ ਰੋਪੜ ਸਾਹਿਬ, ਰੋਪੜ ਸਾਹਿਬ ਇੱਕ ਮਿੰਟ ਰੁਕ ਜਾਓ। ਵਾਲੀਆ ਸਾਹਿਬ, ਵਾਲੀਆ ਸਾਹਿਬ, ਤੁਹਾਡੇ ਇੱਕ ਆਗੂ ਨੇ।